ਸੋ ਆਪ ਜੀ ਨੇ ਇੱਥੋਂ ਤੱਕ ਸੁਣਿਆ ਸੀ ਵੀ ਮਹਾਂਪੁਰਖਾਂ ਨੇ ਨਾਮ ਕਟਵਾ ਲਿਆ ਸੀ ਉੱਥੋਂ ਫੌਜ ਦੇ ਵਿੱਚੋਂ, ਬੜੀਆਂ ਖੁਸ਼ੀਆਂ ਹੋਈਆਂ। ਉਸ ਤੋਂ ਬਾਅਦ ਫਿਰ ਮਹਾਂਪੁਰਖ ਇਉਂ ਜਦੋਂ ਤੁਰਨ ਲੱਗੇ ਤੇ ਜਿਹੜੇ ਫੌਜੀ ਭਰਾ ਸੀ ਸੂਬੇਦਾਰ ਦਲੇਲ ਸਿੰਘ ਵਰਗੇ ਜਿਵੇਂ, ਤੇ ਉਹ ਉਹਨਾਂ ਨੇ ਬੇਨਤੀ ਕੀਤੀ, ਮਹਾਂਪੁਰਖੋ ਵੀ ਜਿਹੜਾ ਕੰਮ ਸੀ ਉਹ ਤਾਂ ਪੂਰਾ ਹੋ ਗਿਆ, ਪਰ ਸਾਡੀ ਬੇਨਤੀ ਨੂੰ ਮੰਨੋ, ਤੁਸੀਂ 2-4 ਦਿਨ ਇੱਥੇ ਤੁਸੀਂ ਰਹੋ, ਸਾਨੂੰ ਦਰਸ਼ਨ ਦੀਦਾਰ ਦਿਓ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦਾ ਪ੍ਰਚਾਰ ਪ੍ਰਸਾਰ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਘਰ ਦੀ ਗੱਲਬਾਤ ਸਾਨੂੰ ਸੁਣਾਓ। ਤੇ ਮਹਾਂਪੁਰਖ ਕਹਿੰਦੇ ਨਹੀਂ, ਹੁਣ ਜਿਹੜਾ ਹੁਕਮੀ ਦਾ ਹੁਕਮ ਹੈ ਜਿਹੜਾ ਠਹਿਰਨ ਦਾ ਨਹੀਂ ਹੈ, ਹੁਣ ਅਸੀਂ ਚਾਲੇ ਮਾਰਨੇ, ਹੁਣ ਅਸੀਂ ਜਾਣਾ ਚਾਹੁੰਦੇ ਹਾਂ। ਹੱਥ ਜੋੜ ਲਏ ਸਾਰਿਆਂ ਫੌਜੀਆਂ ਨੇ, ਮਹਾਂਪੁਰਖੋ ਕੋਈ ਗੱਲ ਨਹੀਂ, ਅਸੀਂ ਤੁਹਾਡੇ ਕੰਮ ਦੇ ਵਿੱਚ ਬਾਧਾ ਨਹੀਂ ਬਣਨੀ ਚਾਹੁੰਦੇ, ਪਰ ਫੇਰ ਵੀ ਇੱਕ ਬੇਨਤੀ ਹੋਰ ਹੈ, ਪ੍ਰਸ਼ਾਦਾ ਪਾਣੀ ਤਿਆਰ ਹੈ, ਲੰਗਰ ਤਿਆਰ ਹੈ, ਪ੍ਰਸ਼ਾਦਾ ਜ਼ਰੂਰ ਸਾਡੇ ਨਾਲ ਬਹਿ ਕੇ ਛਕ ਕੇ ਜਾਓ। ਫਿਰ ਮਹਾਂਪੁਰਖਾਂ ਨੇ ਉਹਨਾਂ ਫੌਜੀਆਂ ਦੀ ਅਰਦਾਸ ਬੇਨਤੀ ਨੂੰ ਜੋ ਬੇਨਤੀ ਕਰੀ ਸੀ ਉਹਨੂੰ ਕਬੂਲਿਆ। ਮਹਾਂਪੁਰਖ ਕਹਿੰਦੇ ਹਾਂ ਠੀਕ ਹੈ, ਚਲੋ ਪ੍ਰਸ਼ਾਦਾ ਪਾਣੀ ਛਕਣ ਵਾਸਤੇ ਤੁਰੇ। ਮਹਾਂਪੁਰਖ ਕਹਿੰਦੇ ਇਉਂ ਕਰੋ ਬਈ ਸਾਰੇ ਇਕੱਠੀ ਬਹਿ ਕੇ ਛਕਾਂਗੇ, ਕਹਿੰਦੇ ਪ੍ਰਸ਼ਾਦੇ ਇਉਂ ਪੰਗਤਾਂ ਲਗਾ ਲਓ ਮਹਾਰਾਜ। ਪੰਗਤਾਂ ਲੱਗ ਗਈਆਂ, ਸਾਰੇ ਫੌਜੀ ਬਹਿ ਗਏ, ਪ੍ਰਸ਼ਾਦਾ ਪਾਣੀ ਇਉਂ ਵਰਤ ਗਿਆ। ਫਿਰ ਮਹਾਂਪੁਰਖਾਂ ਨੇ ਸ਼ਲੋਕ ਪੜ੍ਹਿਆ ਜੋ ਰਹਿਤ ਮਰਿਆਦਾ ਵਿੱਚ ਆਉਂਦਾ ਹੈ। ਸੋ ਅਰਦਾਸ ਬੇਨਤੀ, ਜਦੋਂ ਗੁਰਸਿੱਖ ਹੈ ਗੁਰੂ ਕਾ ਪ੍ਰਸ਼ਾਦਾ ਪਾਣੀ ਛਕਦਾ ਉਦੋਂ ਅਰਦਾਸ ਬੇਨਤੀ ਕਰਦਾ, ਸ਼ਬਦ ਪੜ੍ਹਦਾ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਲ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ ਇਤਿਆਦਿਕ ਸ਼ਬਦ ਪੜ੍ਹਿਆ। ਫਿਰ ਮਹਾਂਪੁਰਖਾਂ ਨੇ ਨਾਲ ਹੀ ਉਸ ਤੋਂ ਪਹਿਲਾਂ ਮਹਾਂਪੁਰਖਾਂ ਨੇ ਪੜ੍ਹਿਆ ਸੀ ਜਦੋਂ, ਕਿਉਂਕਿ ਜਦੋਂ ਪ੍ਰਸ਼ਾਦਾ ਵਰਤ ਰਿਹਾ ਸੀ ਮਹਾਂਪੁਰਖਾਂ ਨੇ ਉਹ ਸ਼ਲੋਕ ਪੜ੍ਹਿਆ, ਮੇਲਾ ਸੰਜੋਗੀ ਰਾਮ, ਧਾਰਨਾ ਪੜ੍ਹੀ ਮਹਾਂਪੁਰਖਾਂ ਨੇ, ਕਿਉਂਕਿ ਗੱਲਾਂ ਬਾਤਾਂ ਕਰ ਰਹੇ ਸੀ, ਹੁਣ ਕਦੋਂ ਆਉਂਗੇ ਮਹਾਂਪੁਰਖੋ ਰਹੋ। ਮਹਾਂਪੁਰਖ ਕਹਿੰਦੇ ਹੁਣ ਹੋਣਗੇ ਸੰਜੋਗੀ ਮੇਲੇ, ਨਦੀਆਂ ਦੇ ਨੀਰ ਵਿਛੜੇ। ਇਉਂ ਮਹਾਂਪੁਰਖਾਂ ਨੇ ਧਾਰਨਾ ਪੜ੍ਹੀ, ਸਾਰਿਆਂ ਦੇ ਅੱਖਾਂ ਦੇ ਵਿੱਚੋਂ ਇਉਂ ਅੱਥਰੂ ਜ਼ਾਰ ਜ਼ਾਰ ਵਹਿਣ ਲੱਗ ਪਏ, ਕਿਉਂਕਿ ਦਿਲੀ ਪ੍ਰੇਮ ਸੀ, ਉੱਤੋਂ ਉੱਤੋਂ ਪ੍ਰੇਮ ਨਹੀਂ ਸੀ ਕਰਦੇ, ਦਿਲੋਂ ਪ੍ਰੇਮ ਕਰਦੇ ਸੀ ਸੰਤ ਮਹਾਰਾਜ ਨੂੰ। ਇਉਂ ਚਲੋ ਪ੍ਰਸ਼ਾਦਾ ਪਾਣੀ ਛਕਿਆ, ਅਰਦਾਸ ਬੇਨਤੀ ਹੋਈ। ਉਸ ਤੋਂ ਬਾਅਦ ਮਹਾਂਪੁਰਖ ਕਹਿੰਦੇ ਚੰਗਾ ਭਾਈ ਫੌਜੀ ਵੀਰੋ, ਹੁਣ ਛੁੱਟੀ ਦਿਓ, ਹੁਣ ਜਾਣਾ ਚਾਹੁੰਦੇ ਹਾਂ। ਅਰਦਾਸ ਬੇਨਤੀ, ਇਉਂ ਹੱਥ ਜੋੜ ਲਏ, ਮਹਾਂਪੁਰਖੋ ਆਗਿਆ ਹੋਵੇ ਤਾਂ ਅਸੀਂ ਇਉਂ ਅੱਡੇ ਤੱਕ ਤੁਹਾਨੂੰ ਛੱਡ ਕੇ ਆਉਣਾ ਚਾਹੁੰਦੇ ਹਾਂ। ਫਿਰ ਅੱਡੇ ਤੱਕ ਮਹਾਂਪੁਰਖਾਂ ਨੂੰ ਛੱਡਣ ਵਾਸਤੇ ਵੀ ਆਏ।
ਉਹ ਸਾਰਾ ਇਤਿਹਾਸ ਆਪਾਂ ਥੋੜਾ ਜਿਹਾ ਬਸ ਸੰਖੇਪ ਦੇ ਵਿੱਚ ਹੀ, ਵਿਸਤਾਰ ਦੇ ਵਿੱਚ ਜਾਣ ਦਾ ਕਿਉਂਕਿ ਸਮਾਂ ਨਹੀਂ ਹੈ, ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਸੋ ਫੇਰ ਛੱਡਣ ਵਾਸਤੇ ਵੀ ਆਈ ਮਹਾਂਪੁਰਖਾਂ ਨੂੰ, ਤੇ ਉਸ ਤੋਂ ਬਾਅਦ ਫਿਰ ਹਵੇਲੀਆਂ ਦਾ ਰਸਤਾ ਪੁੱਛਿਆ ਮਹਾਂਪੁਰਖ, ਹਵੇਲੀਆਂ ਨੂੰ ਆਏ, ਇਉਂ ਤਾਂਗੇ ਦੇ ਵਿੱਚ ਮਹਾਂਪੁਰਖ ਚੜ੍ਹ ਗਏ ਨੇ। ਇਉਂ ਸਬਰ, ਸ਼ੁਕਰ ਤੇ ਇੱਕ ਪ੍ਰੇਮ ਮਹਾਂਪੁਰਖਾਂ ਦੇ ਮਨ ਦੇ ਵਿੱਚ ਸਾਹਿਬ ਸ੍ਰੀ ਗੁਰੂ ਕਲਗੀਧਰ ਮਹਾਰਾਜ ਜੀ ਦੇ ਪ੍ਰਤੀ ਮਹਾਂਪੁਰਖਾਂ ਦੇ ਮਨ ਦੇ ਵਿੱਚ ਇਹ ਉਛਾਲੇ ਮਾਰ ਰਹੇ ਹੈ, ਬਾਰ-ਬਾਰ ਬੇਨਤੀਆਂ ਕਰ ਰਹੇ ਹੈ, ਮਹਾਰਾਜ ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ, ਆਪ ਜੀ ਦਾ ਬਹੁਤ ਬਹੁਤ ਸ਼ੁਕਰ ਹੈ ਜੋ ਆ ਮਹਾਰਾਜ ਆਪ ਜੀ ਦੀ ਕਿਰਪਾ ਸਦਕਾ ਜਿਹੜਾ ਫੌਜੀ ਦਸਤੂਰ ਹੈ ਪੂਰਾ ਹੋਇਆ, ਇੱਥੋਂ ਆਪ ਜੀ ਨੂੰ ਬੰਦ ਖਲਾਸੀ ਕਰਵਾਈ ਹੈ ਗੁਰੂਆਂ ਨੇ। ਹੁਣ ਕਿਰਪਾ ਕਰਿਓ, ਰਹਿਮਤ ਕਰਿਓ ਮਹਾਰਾਜ, ਜਿਹੜਾ ਰਹਿੰਦੇ ਸਵਾਸ ਨੇ, ਰਹਿੰਦੀ ਜ਼ਿੰਦਗੀ ਹੈ, ਆਪ ਜੀ ਦੇ ਦਰ ਘਰ ਦਾ ਪ੍ਰਚਾਰ ਪ੍ਰਸਾਰ ਕਰਦੇ ਹਾਂ, ਬੰਦਗੀ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਬਤੀਤ ਹੋਵੇ ਮਹਾਰਾਜ। ਇਉਂ ਅਰਦਾਸਾਂ ਬੇਨਤੀਆਂ ਕਰਦੇ ਕਰਦੇ ਮਹਾਂਪੁਰਖ ਆ ਰਹੇ ਨੇ। ਤੇ ਮਹਾਂਪੁਰਖਾਂ ਦੇ ਨਾਲ ਇਹ ਜਿਹੜੇ ਬਚਨ ਨੇ ਮਹਾਂਪੁਰਖਾਂ ਨੇ ਆਪ ਦੱਸੇ ਸੰਤ ਬਾਬਾ ਤੇਜਾ ਸਿੰਘ ਜੀ ਨੇ। ਕਹਿੰਦੇ ਜਦੋਂ ਅਸੀਂ ਉਹ ਤਾਂਗੇ ਦੇ ਵਿੱਚ ਬੈਠੇ ਸੀ, ਹਵੇਲੀਆਂ ਨੂੰ ਜਾ ਰਹੇ ਸੀ, ਸੰਕਲਪ ਮਹਾਂਪੁਰਖਾਂ ਦਾ ਪੰਜਾ ਸਾਹਿਬ ਜਾਣ ਦਾ ਸੀ ਵੀ ਪੰਜਾ ਸਾਹਿਬ ਜਾ ਕੇ ਦਰਸ਼ਨ ਦੀਦਾਰ ਕਰਾਂਗੇ। ਇਉਂ ਕਹਿੰਦੇ ਜਦੋਂ ਅਸੀਂ ਬੈਠੇ ਸੀ ਤਾਂਗੇ ਦੇ ਵਿੱਚ, ਇਉਂ ਪੰਜ ਪਾਤਸ਼ਾਹੀਆਂ ਸੱਜੇ ਪਾਸੇ, ਪੰਜ ਪਾਤਸ਼ਾਹੀਆਂ ਖੱਬੇ ਪਾਸੇ ਅਸਵਾਰ ਨੇ ਤਾਂਗੇ ਦੇ ਵਿੱਚ। ਮਹਾਂਪੁਰਖ ਕਹਿੰਦੇ ਇਉਂ ਮਹਾਂਪੁਰਖਾਂ ਨੂੰ ਕਹਿੰਦੇ ਇਉਂ ਮੋਢੇ ਤੇ ਹੱਥ ਰੱਖਿਆ ਪਾਤਸ਼ਾਹੀਆਂ ਨੇ ਤੇ ਕਹਿੰਦੇ ਕਿਹਾ, ਸਿੱਖਾ ਅਸੀਂ ਨੇ ਕਿਰਪਾ ਵਰਤਾ ਕੇ ਅਸੀਂ ਨੇ ਕਹਿੰਦੇ ਖੇਡ ਇਹ ਸਾਰੀ ਵਰਤਾਈ ਹੈ। ਕਿਉਂ? ਕਿਉਂਕਿ ਤੇਰੇ ਤੋਂ ਸਿੱਖ ਪੰਥ ਦਾ ਅਸੀਂ ਨੇ ਪ੍ਰਚਾਰ ਪ੍ਰਸਾਰ ਕਰਵਾਉਣਾ ਹੈ। ਤੇਰੇ ਤੋਂ ਬੜੀਆਂ ਸੇਵਾਵਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੀਆਂ ਤੇਰੇ ਤੋਂ ਲੈਣੀਆਂ ਨੇ ਅਸੀਂ ਨੇ। ਖੰਡਾ ਬਾਟਾ ਜੋ ਅੰਮ੍ਰਿਤ ਹੈ ਖੰਡੇ ਬਾਟੇ ਦਾ, ਉਹ ਕੜਾਹੇ ਭਰ ਭਰ ਕੇ ਤੂੰ ਛਕਾਉਣੇ ਐ। ਅਨੇਕਾਂ ਪ੍ਰਾਣੀਆਂ ਦੇ ਨਿਗੁਰੇ ਪੁਣੇ ਦੀ ਜੂਠ ਨੂੰ ਲਾਹ ਕੇ ਤੂੰ ਗੁਰੂ ਘਰ ਦੇ ਨਾਲ ਜੋੜਨਾ, ਗੁਰੂ ਵਾਲਾ ਬਣਾਉਣਾ ਤੂੰ। ਇਉਂ ਮਹਾਂਪੁਰਖਾਂ ਨੇ ਸਾਰੀ ਉਹ ਵਾਰਤਾ ਬੜੀ ਖੋਲ੍ਹ ਕੇ ਦੱਸੀ ਹੈ। ਚਲੋ ਵਿਸਤਾਰ ਦੇ ਵਿੱਚ ਜਾਣ ਦਾ ਸਮਾਂ ਨਹੀਂ। ਮਹਾਂਪੁਰਖ ਆਏ, ਫਿਰ ਮਹਾਂਪੁਰਖ ਇਉਂ ਹਵੇਲੀਆਂ, ਉਸ ਤੋਂ ਬਾਅਦ ਸ਼ਾਹਾਂ ਦੀ ਢੇਰੀ ਮਹਾਂਪੁਰਖ ਆਏ। ਕਿਉਂ ਨਾ ਮਨਾ ਕਿਸੇ ਤੋਂ ਪੰਜਾ ਸਾਹਿਬ ਦਾ ਰਸਤਾ ਪੁੱਛ ਲਈਏ। ਰਸਤਾ ਪੁੱਛਣ ਵਾਸਤੇ ਸ਼ਾਹਾਂ ਦੀ ਢੇਰੀ ਮਹਾਂਪੁਰਖ ਇਉਂ ਉਤਰੇ ਤਾਂਗੇ ਤੋਂ ਤੁਰੇ ਜਾ ਰਹੇ ਨੇ। ਇੱਕ ਨਾ ਸੱਜਣ ਹੈ, ਦੁੱਧ ਚਿੱਟਾ ਦਾੜਾ ਤੇ ਦਸਤਾਰ ਬੰਨੀ ਹੋਈ ਹੈ, ਬੜਾ ਇਉਂ ਖਿੜਖੜਾਉਂਦਾ ਉਹਦਾ ਚਿਹਰਾ, ਤੇ ਉਹ ਨਜ਼ਰ ਪਿਆ ਮਹਾਂਪੁਰਖ। ਮਹਾਂਪੁਰਖ ਤੁਰ ਪਏ ਉਸ ਦੇ ਵੱਲ, ਉਸ ਸੱਜਣ ਵੱਲ, ਵੀ ਇਹ ਤੋਂ ਰਸਤਾ ਪੁੱਛਦੇ ਆ ਆਪਾਂ। ਮਹਾਂਪੁਰਖਾਂ ਨੂੰ ਆਉਂਦਿਆਂ ਹੋਇਆਂ ਵੇਖ ਕੇ ਕੋਈ ਗੁਰੂ ਕਾ ਸਿੱਖ ਹੈ, ਕੋਈ ਸਾਧੂ ਸੰਤ ਲੱਗਦਾ, ਉਹ ਖੜਾ ਹੋ ਗਿਆ ਉਹ ਪਹਿਲਾਂ ਹੀ। ਆਓ ਸੰਤੋ, ਆਓ ਮਹਾਂਪੁਰਖੋ, ਜੀ ਆਇਆਂ ਨੂੰ, ਜੀ ਆਇਆਂ ਨੂੰ, ਆਓ। ਇਉਂ ਸਰਾਣੇ ਵਾਲੇ ਪਾਸੇ, ਸਰਾਣੇ ਵਾਲੇ ਪਾਸੇ ਇਸ਼ਾਰਾ ਕੀਤਾ, ਇੱਧਰ ਬੈਠੋ। ਮਹਾਂਪੁਰਖ ਕਹਿੰਦੇ ਬਸ ਬਹਿਣਾ ਨਹੀਂ ਗੁਰਮੁਖਾ, ਪੰਜਾ ਸਾਹਿਬ ਦਾ ਰਸਤਾ ਪੁੱਛਣ ਵਾਸਤੇ ਆਏ ਆ, ਬੈਠੋ ਤਾਂ ਸਹੀ, ਕੋਈ ਨਾ ਕੋਈ ਜਲ ਪਾਣੀ ਤਾਂ ਛਕੋ, ਰਸਤਾ ਵੀ ਦੱਸ ਦਿੰਦੇ ਆ। ਚਲੋ ਰਸਤਾ ਭਾਵੇਂ ਦੱਸ ਦਿੱਤਾ, ਤੇ ਗੱਲਾਂ ਬਾਤਾਂ ਕਰਦੇ ਕਰਦੇ ਹਿਰਦਾ ਐਸਾ ਪ੍ਰੇਮ ਨਾਲ ਭਰਿਆ ਉਸ ਸੱਜਣ ਦਾ, ਮਹਾਂਪੁਰਖੋ ਤੁਸੀਂ ਕਿਰਪਾ ਕਰੋ, ਸਾਡੇ ਘਰ ਦੇ ਵਿੱਚ ਰਹੋ ਤੁਸੀਂ ਥੋੜਾ ਸਮਾਂ, ਰੱਬ ਦੇ ਘਰ ਦੀਆਂ ਗੱਲਾਂ ਬਾਤਾਂ ਸੁਣਾਓ। ਮਹਾਂਪੁਰਖ ਕਹਿੰਦੇ ਨਹੀਂ ਗੁਰਮੁਖਾ, ਅਸੀਂ ਅੱਗੇ ਜਾਣਾ ਹੈ, ਪੰਜਾ ਸਾਹਿਬ ਜਾਣਾ ਹੈ। ਮਹਾਂਪੁਰਖ ਕਹਿੰਦੇ, ਜਦੋਂ ਇਉਂ ਬਚਨ ਸੁਣਿਆ ਮਹਾਂਪੁਰਖਾਂ ਦੇ ਮੂੰਹੋਂ ਵੀ ਅਸੀਂ ਪੰਜਾ ਸਾਹਿਬ ਜਾਣਾ, ਅਸੀਂ ਖੜ ਨਹੀਂ ਸਕਦੇ, ਖੜਨ ਦਾ, ਰੁਕਣ ਦਾ, ਰਹਿਣ ਦਾ ਸਾਨੂੰ ਹੁਕਮ ਨਹੀਂ ਹੈ। ਉਹ ਬਸ ਪ੍ਰੇਮ ਦੇ ਵਿੱਚ ਹੀ ਉਸ ਸੱਜਣ ਦੇ ਮੁਖ ਦੇ ਵਿੱਚੋਂ ਨਿਕਲ ਗਿਆ। ਕਹਿੰਦਾ ਅੱਜ ਕੱਲ ਦੇ ਸਾਧ ਸੰਤ ਤਾਂ ਕਹਿੰਦਾ ਜਿੱਥੇ ਕੜਾਹ ਪ੍ਰਸ਼ਾਦ ਦੇ ਨਾ ਖੁੱਲੇ ਗੱਫੇ ਕੜਾਹ ਦੇ ਕਹਿੰਦਾ ਚੱਲਦੇ ਐ, ਅੱਜ ਕੱਲ ਦੇ ਸਾਧ ਸੰਤ ਤਾਂ ਕਹਿੰਦੇ ਇਹਨਾਂ ਦਾ ਜੀ ਤਾਂ ਉੱਥੇ ਲੱਗਦਾ, ਸਾਡੇ ਵਰਗੇ ਗਰੀਬ ਬੰਦਿਆਂ ਦੀ ਰੁੱਖੀ ਮਿੱਸੀ ਕਹਿੰਦਾ ਕੌਣ ਕਬੂਲਦਾ। ਇਉਂ ਬਸ ਆਪਦੇ ਮਤੇ ਦੇ ਵਿੱਚ ਹੀ ਇਹ ਬਚਨ ਕਰਤੇ ਤੇ ਮਹਾਂਪੁਰਖਾਂ ਦਾ ਹਿਰਦਾ ਸੀ ਜਿਹੜਾ ਉਹ ਵਿਧਿਆ ਗਿਆ। ਮਹਾਂਪੁਰਖ ਕਹਿੰਦੇ ਚਲੋ ਤੇਰਾ ਪ੍ਰੇਮ ਹੈ, ਕੋਈ ਗੱਲ ਨਹੀਂ, ਅਸੀਂ ਚੱਲ ਲੈ ਕੇ ਚੱਲ ਘਰੇ। ਇਉਂ ਆਪਦਾ ਦੋ ਪੁੱਤਰ ਸੀ, ਇਸ ਨਾਮ ਸੀ ਇਹਦਾ ਗੁਰਮੁਖ ਸਿੰਘ। ਕਹਿੰਦਾ ਇਉਂ ਕਰ ਸੁੰਦਰ ਸਿਆਂ, ਦੁਕਾਨ ਸਾਂਭ, ਬੜੀ ਕਿਰਪਾ ਕੀਤੀ ਹੈ ਮਹਾਰਾਜ ਨੇ, ਸਾਧੂ ਸੰਤ ਮਹਾਂਪੁਰਖ ਆਏ ਹੈ, ਇਹਨਾਂ ਨੂੰ ਘਰੇ ਲੈ ਕੇ ਜਾਂਦੇ ਆ, ਇਹਨਾਂ ਦੇ ਪਾਵਨ ਪਵਿੱਤਰ ਚਰਨ ਆਪਣੇ ਘਰ ਪਵਾਉਣੇ ਆ। ਬਿਠਾ ਕੇ ਸੁੰਦਰ ਸਿੰਘ ਨੂੰ ਤੇ ਆਪ ਘਰੇ ਲੈ ਗਿਆ ਮਹਾਂਪੁਰਖਾਂ ਨੂੰ। ਜਦੋਂ ਘਰੇ ਵੜਿਆ, ਆਵਾਜ਼ ਮਾਰੀ, ਰਾਧਾ ਨੀ ਭਾਗਾਂ ਵਾਲੀਏ ਬਾਹਰ ਨਿਕਲ, ਆ ਵੇਖ ਘਰੇ ਮੈਂ ਕਿਹਨੂੰ ਲੈ ਕੇ ਆਇਆ, ਆ ਵੇਖ ਰੱਬ ਦੇ ਪਿਆਰੇ ਸਾਧੂਆਂ ਸੰਤਾਂ ਮਹਾਂਪੁਰਖਾਂ ਨੂੰ, ਗੁਰੂ ਕੇ ਸਿੱਖਾਂ ਨੂੰ ਘਰੇ ਲੈ ਕੇ ਆਏ ਆ, ਨੀ ਤੂੰ ਭਾਗਾਂ ਵਾਲੀਆਂ ਬਾਹਰ ਨਿਕਲ। ਧੰਨ ਭਾਗ ਜੀ ਧੰਨ ਭਾਗ, ਜੋ ਗੁਰੂ ਕਿਆ ਸਿੱਖਾਂ ਨੂੰ, ਸਾਧੂਆਂ ਸੰਤਾਂ ਮਹਾਂਪੁਰਖਾਂ ਨੂੰ ਘਰੇ ਲੈ ਕੇ ਆਏ ਹੋ, ਮੇਰੇ ਆਹੋ ਭਾਗ ਨੇ, ਮੈਂ ਇਹਨਾਂ ਦੀ ਸੇਵਾ ਕਰ ਲਾਂਗੀ। ਮਹਾਂਪੁਰਖਾਂ ਨੂੰ ਬਿਠਾਇਆ, ਚਲੋ ਜਲ ਪਾਣੀ ਛਕਾਇਆ ਤੇ ਬੜਾ ਲੰਮਾ ਸਮਾਂ ਮਹਾਂਪੁਰਖ ਇਹਨਾਂ ਦੇ ਘਰੇ ਰਹੇ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਦਰਸ਼ਨ ਕਰਾਏ ਇੱਕ ਨਾ ਕਮਰਾ ਸੀ ਇਹਨਾਂ ਦੇ ਘਰੇ, ਜਿਹਦੇ ਵਿੱਚ ਹਰ ਵਕਤ ਸ੍ਰੀ ਸਹਿਜ ਪਾਠ ਦੀ ਲੜੀ ਸੀ ਜਿਹੜੀ ਉਹ ਚੱਲਦੀ ਹੀ ਰਹਿੰਦੀ ਸੀ, ਸਹਿਜ ਪਾਠ ਚੱਲਦਾ ਰਹਿੰਦਾ ਸੀ। ਸਪੈਸ਼ਲ ਕਮਰਾ ਇੱਕ ਤਿਆਰ ਕੀਤਾ ਹੋਇਆ ਸੀ। ਅੱਜ ਥੋੜਾ ਜਿਹਾ ਸਮਾਂ ਕੁਛ ਹੋਰ ਚੱਲਿਆ ਹੋਇਆ, ਚਲੋ ਅੱਗੇ ਜਦੋਂ ਕੋਈ ਨਾ ਕੋਈ ਮਰਗਤ ਹੋ ਜਾਣੀ ਉਦੋਂ ਘੱਟੋ ਘੱਟ ਦਸਵਾਂ ਮਨਾਉਣ ਦਾ ਮਹਾਰਾਜ ਦਾ ਹੁਕਮ ਸੀ। 10 ਤੋਂ ਭਾਈ 9 ਤੇ ਆ ਗਏ, 9 ਤੋਂ 7, 7 ਤੋਂ ਕਹਿੰਦੇ ਅਖੰਡ ਪਾਠ ਸਾਹਿਬ ਕਰਾ ਦਿਓ। ਉਹ ਅਖੰਡ ਪਾਠ ਸਾਹਿਬ ਤੋਂ ਵੀ ਸਾਡੇ ਸਿੱਖ ਭੱਜੀ ਜਾਂਦੇ ਆ, ਕਹਿੰਦੇ ਸੁਖਮਨੀ ਸਾਹਿਬ ਕਰਾ ਕੇ ਫਤਿਹ ਬੁਲਾ ਦਿਓ, ਛੇਤੀ ਛੇਤੀ ਬਸ ਮਹਾਰਾਜ ਨੂੰ ਇੱਥੋਂ ਘਰੋਂ ਭੇਜੋ, ਚਲੋ ਮੈਂ ਦੂਸਰੇ ਪਾਸੇ ਨਾ ਜਾਵਾਂ। ਭਾਵ ਜਿਹੜੇ ਗੁਰੂ ਕੇ ਸਿੱਖ ਸੀ ਮਹਾਰਾਜ ਦੇ ਨਾਲ ਪ੍ਰੇਮ ਕਰਦੇ, ਆਪਦੇ ਘਰਾਂ ਦੇ ਵਿੱਚ ਸਪੈਸ਼ਲ ਕਮਰੇ ਰੱਖਦੇ, ਜਗ੍ਹਾ ਵੀ ਮਹਾਰਾਜ ਇੱਥੇ ਆਉਣਗੇ, ਕਦੇ ਬਿਰਾਜਮਾਨ ਹੋਣਗੇ, ਇਉਂ ਅਸੀਂ ਸੇਵਾ ਕਰਾਂਗੇ। ਇਹਨਾਂ ਨੇ ਵੀ ਸਪੈਸ਼ਲ ਕਮਰਾ ਪ੍ਰਕਾਸ਼ ਕੀਤਾ ਹੋਇਆ, ਇਹਨਾਂ ਨੇ ਮਹਾਰਾਜ ਨੂੰ ਦਰਸ਼ਨ ਕਰਾਏ ਉਸ ਕਮਰੇ ਦੇ, ਬੜਾ ਪਸੰਦ ਆਇਆ, ਬੜਾ ਉਹ ਇੱਕ ਰਮਣੀਕ, ਬੜਾ ਇੱਕ ਆਨੰਦ ਚਿੱਤ ਮਹਾਂਪੁਰਖਾਂ ਨੂੰ ਲੱਗਿਆ ਉਹ ਕਮਰਾ। ਹੁਕਮਨਾਮਾ ਸਾਹਿਬ ਲਿਆ, ਜਲ ਪਾਣੀ ਛਕ ਕੇ ਮਹਾਰਾਜ ਨੇ ਜਿੱਥੋਂ ਸਹਿਜ ਪਾਠ ਚੱਲੀ ਜਾਂਦੇ ਸਹਿਜ ਪਾਠ ਲਿਆ। ਬੜੀ ਗਰਜਵੀਂ ਆਵਾਜ਼ ਦੇ ਵਿੱਚ ਮਹਾਂਪੁਰਖਾਂ ਨੇ ਬਾਣੀ ਪੜ੍ਹਨੀ ਸ਼ੁਰੂ ਕੀਤੀ। ਸਾਰਾ ਪਰਿਵਾਰ ਆ ਕੇ ਬਹਿ ਗਿਆ, ਆਂਢੀ ਗੁਆਂਢੀ ਵੀ ਆਏ, ਵਾਹ ਇਹ ਕੈਸਾ ਗੁਰੂ ਕਾ ਸਿੱਖ ਹੈ, ਕੈਸਾ ਸਾਧੂ ਸੰਤ ਹੈ, ਬੜੀ ਗਰਜਵੀਂ ਆਵਾਜ਼ ਦੇ ਵਿੱਚ, ਬੜੀ ਮਿੱਠੀ ਆਵਾਜ਼ ਦੇ ਵਿੱਚ ਸਹਿਜ ਪਾਠ ਕਰਦਾ, ਬਾਣੀ ਪੜ੍ਹਦਾ ਹੈ, ਜੀ ਕਰਦਾ ਸੁਣੀ ਜਾਈਏ, ਸੁਣੀ ਜਾਈਏ। ਇਉਂ ਫਿਰ ਮਹਾਂਪੁਰਖਾਂ ਨੇ 9 ਮਹੀਨੇ ਲਾਏ ਇਸ ਘਰ ਦੇ ਵਿੱਚ ਸਹਿਜ ਪਾਠ ਇੱਕ ਪ੍ਰਕਾਸ਼ ਕਰ ਲਿਆ ਕਰਨ, ਭੋਗ ਪਾ ਕੇ ਫੇਰ ਦੂਸਰਾ, ਫੇਰ ਭੋਗ ਪਾ ਦਿਆ ਕਰਨ ਤੀਸਰਾ। ਇਹ 9 ਮਹੀਨੇ ਮਹਾਂਪੁਰਖਾਂ ਨੇ ਸਹਿਜ ਪਾਠਾਂ ਦੀ ਲੜੀ ਚਲਾਈ ਇਹਨਾਂ ਦੇ ਘਰੇ। ਤੇ ਬੜਾ ਪ੍ਰੇਮ ਹੋ ਗਿਆ। ਮਾਈ ਰਾਧਾ ਆਪਦੇ ਪੁੱਤਰਾਂ ਦੇ ਵਾਂਗੂ ਸੰਤ ਮਹਾਰਾਜ ਨੂੰ ਪਿਆਰ ਕਰਦੀ। ਤੇ ਇੱਕ ਜੀਵਨ ਸਿੰਘ ਸੀ ਮਾਈ ਰਾਧਾ ਦਾ ਪੁੱਤਰ, ਗੁਰਮੁਖ ਸਿੰਘ ਦਾ ਪੁੱਤਰ, ਇੱਕ ਸੁੰਦਰ ਸਿੰਘ ਸੀ। ਸੁੰਦਰ ਸਿੰਘ ਨਾਲ ਖਾਸ ਪ੍ਰੇਮ ਪੈ ਗਿਆ ਮਹਾਂਪੁਰਖਾਂ ਦਾ। ਤੇ ਹੁੰਦੀਆਂ ਨੇ ਕੁਝ ਰੂਹਾਂ ਦਿਲ ਦੇ ਜਿਹੜੀਆਂ ਜ਼ਿਆਦੇ ਨੇੜੇ ਵਸਦੀਆਂ ਹੁੰਦੀਆਂ, ਤੇ ਸੁੰਦਰ ਸਿੰਘ ਨਾਲ ਬਹੁਤਾ ਪ੍ਰੇਮ ਹੋ ਗਿਆ ਮਹਾਂਪੁਰਖਾਂ ਦਾ। ਜਦੋਂ ਮਹਾਂਪੁਰਖਾਂ ਨੇ ਉਹ ਪਾਠ ਕਰਨਾ, ਬੜੇ ਪ੍ਰੇਮ ਨਾਲ ਸੁਣਨਾ। ਤੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਮਹਾਂਪੁਰਖ ਕਈ ਵਾਰ ਨਾ ਸਾਰੀ ਸਾਰੀ ਰਾਤ, ਸਾਰਾ ਸਾਰਾ ਦਿਨ ਇੱਕੋ ਚੌਂਕੜੇ ਮਹਾਂਪੁਰਖ ਪਾਠ ਹੀ ਕਰੀ ਜਾਂਦੇ, ਬਾਣੀ ਪੜ੍ਹੀ ਜਾਂਦੇ। ਕਈ ਵਾਰ ਜਦੋਂ ਇਉਂ ਸਿਰ ਦਰਦ ਹੋਣ ਲੱਗ ਪੈਣਾ ਮਹਾਂਪੁਰਖਾਂ ਦਾ, ਉਦੋਂ ਵੀ ਨਾ ਕਿਸੇ ਨੂੰ ਕਹਿਣਾ ਵੀ ਭਾਈ ਸਾਡਾ ਸਿਰ ਦਰਦ ਕਰਦਾ, ਕੋਈ ਨਾ ਕੋਈ ਦਵਾਈ ਬੂਟੀ ਲਿਆ ਦਿਓ, ਕੋਈ ਨਾ ਕੋਈ ਕੇਸੀ ਇਸ਼ਨਾਨ ਕਰਾ ਦਿਓ, ਕੋਈ ਨਾ ਕੋਈ ਸਿਰ 'ਚ ਤੇਲ ਝੱਸ ਦਿਓ, ਕੋਈ ਮੱਖਣੀ ਝੱਸ ਦਿਓ। ਕੋਈ ਮੰਗ ਨਹੀਂ ਕਰੀ ਮਹਾਂਪੁਰਖਾਂ ਨੇ, ਅੱਜ ਆਹ ਖਾਣਾ ਹੈ, ਅੱਜ ਆਹ ਪੀਣਾ ਹੈ, ਕਦੇ ਕੋਈ ਡਿਮਾਂਡ ਨਹੀਂ ਕੀਤੀ ਮਹਾਂਪੁਰਖਾਂ ਨੇ। ਇੱਕ ਵਾਰੀ ਨਾ ਜਿਹੜੀ ਮਾਈ ਰਾਧਾ ਸੀ, ਉਹਨੇ ਮਹਾਂਪੁਰਖਾਂ ਦੇ ਸਿਰ ਦਰਦ ਕਰਨ ਦੀ ਇੱਕ ਨਿਸ਼ਾਨੀ ਲੱਭ ਲਈ। ਜਦੋਂ ਮਹਾਂਪੁਰਖਾਂ ਦਾ ਸਿਰ ਦਰਦ ਕਰਨਾ, ਮਹਾਂਪੁਰਖਾਂ ਦਾ ਜਿਹੜਾ ਚਿਹਰਾ ਸੀ ਨਾ, ਉਹ ਸ਼ਾਮ ਰੰਗ ਹੋ ਜਾਣਾ। ਫਿਰ ਕੀ ਕਰਨਾ, ਇਉਂ ਆਪਦੇ ਪੁੱਤ ਵਾਂਗੂ ਬਾਂਹ ਤੋਂ ਫੜ ਲੈਣਾ ਮਹਾਰਾਜ ਨੂੰ, ਫਿਰ ਨਾ ਇਉਂ ਲਿਜਾ ਕੇ ਮਹਾਂਪੁਰਖਾਂ ਦੇ ਸਿਰ ਦੇ ਵਿੱਚ ਜਲ ਪਾਉਣਾ, ਕੇਸੀ ਇਸ਼ਨਾਨ ਕਰਾਉਣਾ, ਕਦੇ ਦਹੀਂ ਨਾਲ ਕਰਾਉਣਾ, ਅੱਡ ਅੱਡ ਪਦਾਰਥਾਂ ਦੇ ਨਾਲ। ਉਸ ਤੋਂ ਬਾਅਦ ਫਿਰ ਕੇਸੀ ਇਸ਼ਨਾਨ ਕਰਵਾ ਕੇ ਬੜੇ ਪ੍ਰੇਮ ਨਾਲ ਕੇਸ ਹਰੇ ਕਰਵਾ ਕੇ ਫਿਰ ਮੱਖਣੀ ਝੱਸਣੀ ਤਾਲੂਏ ਦੇ ਵਿੱਚ। ਬੜੀ ਸੇਵਾ ਕੀਤੀ ਮਾਈ ਰਾਧਾ ਨੇ। ਤੇ ਉਸ ਤੋਂ ਬਾਅਦ ਇੱਕ ਵਾਰ ਦੀ ਵਾਰਤ ਹੈ, ਤੇ ਉਹਨਾਂ ਮਾਈ ਰਾਧਾ ਸਿਰ 'ਚ ਤੇਲ ਝੱਸੀ ਜਾਵੇ, ਤੇਲ ਲਾਈ ਜਾਵੇ, ਉਹ ਮੱਖਣੀ ਝੱਸੀ ਜਾਵੇ ਮਾਈ ਰਾਧਾ। ਮਹਾਰਾਜ ਕਹਿੰਦੇ, ਮਾਈ ਤੂੰ ਮੇਰਾ ਕਿੰਨਾ ਖਿਆਲ ਰੱਖਦੀ ਹੈ, ਪੁੱਤਰਾਂ ਵਾਂਗੂ ਪਿਆਰ ਕਰਦੀ ਹੈ, ਕਿਤੇ ਤੂੰ ਪਿਛਲੇ ਜਨਮ ਦੀ ਮੇਰੀ ਮਾਤਾ ਤਾਂ ਨਹੀਂ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਕਿਤੇ ਮੇਰੀ ਪਿਛਲੇ ਜਨਮ ਦੀ ਮਾਤਾ ਤਾਂ ਨਹੀਂ? ਚਲੋ ਹੱਸ ਪਈ, ਹਾਂ ਤੂੰ ਮੇਰੀ ਮਾਂ ਹੈ ਪਿਛਲੇ ਜਨਮ ਦੀ, ਜਿਹੜਾ ਇੰਨਾ ਖਿਆਲ ਰੱਖਦੀ ਹੈ, ਇੰਨਾ ਖਿਆਲ ਮਾਂ ਰੱਖਦੀ ਹੁੰਦੀ ਹੈ। ਚਲੋ ਤੇ ਗੁਰਮੁਖੋ, ਇਤਿਹਾਸ ਦੀ ਲੜੀ ਆਪਾਂ ਅੱਗੇ ਤੋਰਦੇ ਹਾਂ। ਇਤਿਹਾਸ ਵਿੱਚ ਫਿਰ ਜ਼ਿਕਰ ਆਉਂਦਾ ਪੋਹ ਮਾਘ ਦੇ ਦਿਨ ਆਉਣੇ। ਪੋਹ ਮਾਘ ਦੇ ਵਿੱਚ ਰਜਾਈ ਲਈ ਹੁੰਦੀ ਹੈ ਬੰਦੇ ਨੇ, ਉੱਤੋਂ ਦੀ ਇੱਕ ਹੋਰ ਰਜਾਈ, ਕੰਬਲ, ਕਿੰਨਾ ਕਿੰਨਾ ਕੁਛ ਲੈ ਕੇ ਆਪਾਂ ਪੈਂਦੇ। ਪਰ ਸੰਤ ਜੀ ਮਹਾਰਾਜ ਕਈ ਵਾਰ ਪੋਹ ਮਾਘ ਦੀਆਂ ਰਾਤਾਂ ਦੇ ਵਿੱਚ ਵੀ ਸਾਰੀ ਸਾਰੀ ਰਾਤ ਪਾਠ ਕਰੀ ਜਾਂਦੇ। ਬਸ ਇੱਕ ਮੋਢੇ ਉੱਤੇ ਕੰਬਲੀ ਹੁੰਦੀ, ਕਈ ਵਾਰ ਪਾਠ ਕਰਦੇ ਕਰਦੇ ਉਹਦਾ ਵੀ ਨਾ ਖਿਆਲ ਰਹਿਣਾ, ਉਹ ਲੈ ਕੇ ਕੰਬਲੀ ਥੱਲੇ ਡਿੱਗ ਜਾਣੀ। ਮਾਈ ਰਾਧਾ ਨੇ ਨਾ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਵਾਰੀ ਰਾਤ ਨੂੰ ਉੱਠ ਕੇ ਉਹ ਕੰਬਲੀ ਮਹਾਂਪੁਰਖਾਂ ਦੇ ਉੱਤੇ ਦੇਣੀ। ਇੱਕ ਦਿਨ ਸੋਚਿਆ ਵੀ ਰਾਧਾ ਵੀ ਚਾਰ ਚਾਰ ਪੰਜ ਪੰਜ ਵਾਰੀ ਕੰਬਲੀ ਉੱਤੇ ਦੇਈਦੀ ਹੈ, ਕਿੰਨੀ ਠੰਡ ਹੈ, ਕੀ ਪਤਾ ਕਿੰਨਾ ਕਿੰਨਾ ਚਿਰ ਕੰਬਲੀ ਤੋਂ ਬਿਨਾਂ ਹੀ ਠੰਡ ਦੇ ਵਿੱਚ ਮਹਾਂਪੁਰਖ ਐਂ ਪਾਠ ਕਰੀ ਜਾਂਦੇ ਆ, ਕੋਈ ਨਾ ਕੋਈ ਹੀਲਾ ਕਰਨਾ ਚਾਹੀਦਾ। ਫਿਰ ਮਹਾਂਪੁਰਖਾਂ ਨੇ, ਮਾਈ ਰਾਧਾ ਨੇ ਕੀ ਕਰਿਆ ਨਾ, ਇੱਕ ਖੱਦਰ ਦਾ ਇੱਕ ਚੋਲਾ ਬਣਾਤਾ ਇਉਂ ਪੈਰਾਂ ਤੱਕ, ਮੋਟੇ ਖੱਦਰ ਦਾ। ਜਦੋਂ ਮਹਾਂਪੁਰਖ ਰਾਤ ਨੂੰ ਪਾਠ ਕਰੀ ਜਾਂਦੇ, ਬਸ ਬੈਠਿਆਂ ਬੈਠਿਆਂ ਦੀ ਗਲ 'ਚ ਪਾਤਾ ਖੱਦਰ ਦਾ ਚੋਲਾ। ਤੇ ਸਵੇਰ ਨੂੰ ਜਦੋਂ ਉੱਠੇ ਮਹਾਂਪੁਰਖ ਹੱਸਣ ਲੱਗ ਪਏ, ਕਹਿੰਦੇ ਮਾਈ ਆਹ ਰਾਤ ਕੀ ਬਣਾਤਾ ਮੈਨੂੰ, ਐਡਾ ਵੱਡਾ ਚੋਲਾ, ਇੰਨਾ ਮੋਟਾ ਚੋਲਾ। ਮਾਈ ਕਹਿੰਦੀ ਹਾਂ, ਕਹਿੰਦੀ ਮੈਨੂੰ ਫਿਕਰ ਰਹਿੰਦੀ ਹੈ ਵੀ ਕਿਤੇ ਠੰਡ ਨਾ ਲੱਗ ਜੇ, ਸਾਰੀ ਸਾਰੀ ਰਾਤ ਕਈ ਵਾਰ ਕੰਬਲੀ ਤੋਂ ਬਿਨਾਂ ਹੀ ਤੁਹਾਡੀ ਲੰਘ ਜਾਂਦੀ ਹੈ, ਇਸ ਕਰਕੇ ਤੁਹਾਡੇ ਵਾਸਤੇ ਚੋਲਾ ਬਣਾਇਆ। ਚਲੋ ਦੇਵ ਨੇਤ ਮਹਾਂਪੁਰਖਾਂ ਦੇ ਇੱਥੋਂ ਨਾ ਹੁਣ ਜਾਣ ਦਾ, ਕਿਉਂਕਿ ਅੱਗੇ ਮਹਾਰਾਜ ਤੋਂ ਸੇਵਾ ਕਰਵਾਉਣੀ ਸੀ।
ਅੱਗੇ ਭਾਗ ਜਗਾਉਣੇ ਸੀ ਕਿਸੇ ਧਰਤੀ ਦੇ। ਤੇ ਸਮਾਂ ਆਇਆ, ਮਹਾਰਾਜ ਨੇ ਮਹਾਂਪੁਰਖਾਂ ਦੀ ਇੱਥੋਂ ਬੰਦ ਖਲਾਸੀ ਕਰਾਉਣ ਦਾ ਇੱਕ ਵਿਧੀ ਬਣਾਈ। ਜਿਹੜਾ ਸੁੰਦਰ ਸਿੰਘ ਸੀ ਮਹਾਂਪੁਰਖਾਂ ਦਾ, ਜਿਹਦੇ ਨਾਲ ਬੜਾ ਪ੍ਰੇਮ ਸੀ, ਮਾਈ ਰਾਧਾ ਦਾ ਪੁੱਤਰ ਸੁੰਦਰ ਸਿੰਘ, ਤੇ ਉਹ ਆਖਰੀ ਸਾਹਾਂ ਤੇ ਪਿਆ, ਆਪਦੇ ਆਖਰੀ ਸਵਾਸ ਗਿਣ ਰਿਹਾ। ਇਤਿਹਾਸ ਵਿੱਚ ਜ਼ਿਕਰ ਆਉਂਦਾ, ਮਹਾਂਪੁਰਖਾਂ ਦੀ ਕੋਲੇ ਬਹਿ ਗਏ, ਪਤਾ ਤਾਂ ਲੱਗ ਗਿਆ ਵੀ ਇਹਨੇ ਬਚਣਾ ਤਾਂ ਹੈ ਨਹੀਂ। ਸੁਖਮਨੀ ਸਾਹਿਬ ਦੀ ਅੰਮ੍ਰਿਤਮਈ ਬਾਣੀ ਦਾ ਪਾਠ ਸ਼ੁਰੂ ਕਰਤਾ, ਪਾਠ ਸੁਣਾਈ ਗਏ, ਸੁਣਾਈ ਗਏ। ਸੁਖਮਨੀ ਸਾਹਿਬ ਦਾ ਪਾਠ ਪੂਰਾ ਹੋਇਆ ਤੇ ਉਧਰੋਂ ਇਹਦੇ ਸਵਾਸ ਪੂਰੇ ਹੋਣ ਵਾਲੇ ਸੀ। ਮਹਾਂਪੁਰਖਾਂ ਨੇ ਉਹਦਾ ਜਿਹੜਾ ਸਿਰ ਸੀ ਆਪਦੀ ਬੁੱਕਲ 'ਚ ਰੱਖ ਲਿਆ। ਬੁੱਕਲ 'ਚ ਰੱਖ ਕੇ ਕਹਿੰਦੇ, ਸੁੰਦਰ ਸਿਆਂ ਬੋਲ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਸ ਤੀਸਰੀ ਵਾਰ ਕਹਿਣ ਦੀ ਦੇਰ ਸੀ, ਵਾਹਿਗੁਰੂ ਵਾਹਿਗੁਰੂ ਕਰਦੇ ਦੀ ਗੁਰਮੁਖ ਸਿੰਘ ਦੀ ਮੌਤ ਹੋ ਗਈ। ਪ੍ਰਾਣ ਪੰਖੇਰੂ ਸੀ ਜਿਹੜੇ ਉਹ ਨਿਕਲ ਗਏ। ਮਹਾਂਪੁਰਖਾਂ ਨੇ ਫਿਰ ਆਪਦੇ ਮਿੱਤਰ ਬਣਾਇਆ ਸੀ, ਭਰਾ ਬਣਾਇਆ ਸੀ ਮਹਾਂਪੁਰਖਾਂ ਨੇ ਸੁੰਦਰ ਸਿੰਘ ਨੂੰ। ਬੜੇ ਪ੍ਰੇਮ ਨਾਲ ਫਿਰ ਦਸਵਾਂ ਮਨਾਇਆ, ਸ੍ਰੀ ਸਹਿਜ ਪਾਠ ਸਾਹਿਬ ਪ੍ਰਕਾਸ਼ ਕੀਤਾ, ਸੁੰਦਰ ਸਿੰਘ ਦਾ ਪਾਠ ਕੀਤਾ, ਭੋਗ ਪਿਆ। ਸਾਰਾ ਦਿਨ ਮਹਾਂਪੁਰਖਾਂ ਨੇ ਆਪ ਬਾਲਟੀ ਚੱਕ ਕੇ।
ਸੋ ਇਸ ਪ੍ਰਕਾਰ ਆਪਦੇ ਮਿੱਤਰ ਭਾਈ ਸੁੰਦਰ ਸਿੰਘ ਜੀ, ਸੋ ਉਹਦਾ ਦਸਵਾਂ ਮਨਾ ਕੇ ਮਹਾਂਪੁਰਖਾਂ ਨੇ ਰਾਤ ਨੂੰ ਭੋਗ ਵਾਲੇ ਦਿਨ ਹੀ ਚਾਲਾ ਮਾਰਤਾ ਸੀ ਇੱਥੋਂ। ਜਿਹੜੇ ਕਮਰੇ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਰੱਖੇ ਹੋਏ ਸੀ, ਉਸ ਕਮਰੇ ਦਾ ਜਿਹੜਾ ਪਿਛਲਾ ਗੇਟ ਸੀ, ਮੋਰੀ ਵੀ ਕਹਿ ਦਿੰਦੇ ਆ, ਸੋ ਉਹਦੇ ਵਿੱਚ ਦੀ ਮਹਾਂਪੁਰਖ ਫਿਰ ਚਲੇ ਗਏ ਸੀ, ਕਿਉਂਕਿ ਪਤਾ ਸੀ ਵੀ ਇਹ ਪਰਿਵਾਰ ਨੇ ਜਾਣ ਨਹੀਂ ਦੇਣਾ। ਦਿਲੀ ਪ੍ਰੇਮ ਸੀ ਮਹਾਂਪੁਰਖਾਂ ਦੇ ਨਾਲ, ਇਸ ਕਰਕੇ ਮਹਾਂਪੁਰਖ ਪਰਿਵਾਰ ਨੂੰ ਦੱਸੇ ਤੋਂ ਬਿਨਾਂ ਹੀ ਰਾਤ ਨੂੰ ਫਿਰ ਇੱਥੋਂ ਚਾਲਾ ਮਾਰਿਆ। ਭਾਵੇਂ ਸਵੇਰ ਹੋਈ, ਪਰਿਵਾਰ ਨੇ ਢੂੰਡ ਭਾਲ ਵੀ ਕੀਤੀ। ਚਲੋ ਫਿਰ ਉਸ ਵਾਹਿਗੁਰੂ ਜੀ ਦਾ ਹੁਕਮ ਮੰਨ ਕੇ ਪਰਿਵਾਰ ਫਿਰ ਬਹਿ ਗਿਆ। ਅਰਦਾਸਾਂ ਬੇਨਤੀਆਂ ਕੀਤੀਆਂ, ਮਹਾਰਾਜ ਕਿਰਪਾ ਕਰਿਓ, ਐਸਿਆਂ ਸਾਧੂਆਂ ਸੰਤਾਂ ਮਹਾਂਪੁਰਖਾਂ ਦੇ ਕਦੇ ਫਿਰ ਵੀ ਦਰਸ਼ਨ ਕਰਾਇਓ। ਸੋ ਇਸ ਪ੍ਰਕਾਰ ਇਹ ਮਹਾਂਪੁਰਖਾਂ ਦਾ ਇਤਿਹਾਸ ਆਪਾਂ ਅੱਗੇ ਵੀ ਹੋਰ ਵੀਡੀਓਜ਼ ਦੇ ਵਿੱਚ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝਾ ਕਰਾਂਗੇ। ਸਰਬੱਤ ਸੰਗਤਾਂ ਨੂੰ ਬੇਨਤੀ ਹੈ ਭਾਈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸੋ ਆਪ ਵੀ ਸੁਣੋ ਤੇ ਹੋਰ ਸਰਬੱਤ ਸੰਗਤਾਂ ਨੂੰ ਵੀ ਸ਼ੇਅਰ ਕਰਕੇ ਸੁਣਾਓ। ਸਤਿਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।